ਸਤਿ ਸ਼੍ਰੀ ਅਕਾਲ ਦੋਸਤੋ, ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡੀ ਪੰਜਾਬੀ ਭਾਸ਼ਾ ਦਾ ਅਨਮੋਲ ਖਜ਼ਾਨਾ, ਸਾਡਾ ਇਤਿਹਾਸ, ਸਾਡਾ ਸਾਹਿਤ ਰਿਕਾਰਡ ਕਰਨਾ ਹੈ। ਤੁਹਾਡੇ ਕੋਲੋਂ ਭਰਪੂਰ ਸਹਿਯੋਗ ਦੀ ਆਸ ਨਹੀਂ, ਵਿਸ਼ਵਾਸ ਕਰਦਾ ਹਾਂ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਅਤੇ ਵੀਡੀਓ ਦੇ ਲਿੰਕ ਅੱਗੇ ਵੀ ਸਾਂਝੇ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਆਪਾਂ ਕਿਤਾਬ ਪੜ੍ਹ ਰਹੇ ਹਾਂ ਖਾੜਕੂ ਸਾਖੀ, ਸਰਦਾਰ ਦਲਜੀਤ ਸਿੰਘ ਹੋਣਾਂ ਦੀ ਲਿਖੀ ਹੋਈ। ਪਿਛਲੀ ਵੀਡੀਓ ਵਿੱਚ ਆਪਾਂ ਪੜ੍ਹ ਚੁੱਕੇ ਹਾਂ ਕਾਰ ਸੇਵਾ ਵਾਲੇ ਬਾਬਾ ਜੀ। ਇਹ ਕਿਤਾਬ ਸਰਦਾਰ ਦਲਜੀਤ ਸਿੰਘ ਜੀ ਵੱਲੋਂ ਜੇਲ੍ਹ ਵਿੱਚ ਰਹਿੰਦਿਆਂ ਹੋਇਆਂ ਜੋ ਬੀਤਿਆ, ਜੋ ਸੁਣਿਆ ਜਾਂ ਬਾਹਰ ਸਮਾਜ ਵਿੱਚ ਵਿਚਰਦਿਆਂ ਹੋਇਆਂ ਜੋ ਦੇਖਿਆ, ਜੋ ਸੁਣਿਆ ਔਰ ਜੋ ਖੁਦ ਹੰਢਾਇਆ, ਉਸ ਨੂੰ ਆਪਣੀ ਕਿਤਾਬ ਦੇ ਰਾਹੀਂ ਉਹਨਾਂ ਨੇ ਸਾਡੇ ਨਾਲ ਸਾਂਝਾ ਕਰਨ ਦਾ ਯਤਨ ਕੀਤਾ ਹੈ। ਸੋ ਅੱਜ ਆਪਾਂ ਪੜ੍ਹਾਂਗੇ ਸੰਜੀਦਾ ਸਰਪੰਚ। ਲੜੀ ਜੋੜਨ ਲਈ ਪਿਛਲੀਆਂ ਵੀਡੀਓਜ਼ ਨੂੰ ਸੁਣ ਲਿਆ ਜਾਵੇ। ਪੜ੍ਹਦੇ ਹਾਂ ਅੱਜ ਦਾ ਅਧਿਆਇ ਸੰਜੀਦਾ ਸਰਪੰਚ। ਜਥੇਦਾਰ ਸੁਖਵਿੰਦਰ ਸਿੰਘ ਸੰਘਾ ਨਾਲ ਮੇਰਾ ਚਾਰ ਕੁ ਵਾਰ ਮੇਲ ਹੋਇਆ। ਉਹ ਗੰਭੀਰ ਅਤੇ ਘੱਟ ਬੋਲਣ ਵਾਲਾ ਸੀ। ਚਿਹਰੇ ਤੇ ਜਲਾਲ ਸੀ ਜੋ ਨੇਕ ਅਮਲ ਅਤੇ ਸਿਮਰਨ ਦਾ ਪ੍ਰਗਟਾਵ ਸੀ। ਉਹ ਜਦ ਵੀ ਕਿਸੇ ਅਹਿਮ ਬੈਠਕ ਲਈ ਜਾਂਦਾ ਸੀ, ਉਹਦੇ ਨਾਲ ਇੱਕ ਲੰਬਾ ਚੌੜਾ ਅੱਧਖੜ ਉਮਰ ਦਾ ਅਤੇ ਉਸ ਵਾਂਗ ਹੀ ਗੰਭੀਰ ਸੁਭਾਅ ਦਾ ਸਿੰਘ ਹੁੰਦਾ ਸੀ। ਹਰਵਿੰਦਰ ਸਿੰਘ ਸੁਲਤਾਨਵਿੰਡ ਨੇ ਦੱਸਿਆ ਕਿ ਇਹ ਗੋਇੰਦਵਾਲ ਕੋਲ ਕਿਸੇ ਪਿੰਡ ਦਾ ਸਰਪੰਚ ਹੈ ਅਤੇ ਉਹ ਇਲਾਕੇ ਦੇ ਮੰਨੇ ਪਰਮੰਨੇ ਪਰਿਵਾਰ ਵਿੱਚੋਂ ਹੈ। ਉਹ ਬਹੁਤ ਚੜ੍ਹਦੀ ਕਲਾ ਵਾਲਾ ਸਿੰਘ ਹੈ। 6.25 ਫੁੱਟ ਕੱਦ, ਪੱਕੇ ਰੰਗ ਅਤੇ ਭਾਰੇ ਜੁੱਸੇ ਨਾਲ ਉਹ ਆਪਣੀ ਹਾਜ਼ਰੀ ਦਾ ਤਕੜਾ ਅਸਰ ਪਾਉਂਦਾ ਸੀ। ਉਹਦੀ ਗੰਭੀਰ ਸੀਰਤ ਉਹਦੇ ਅਸਰ ਨੂੰ ਹੋਰ ਵਧੇਰੇ ਡੂੰਘਾ ਕਰਦੀ ਸੀ। ਹਰ ਬੈਠਕ ਵਿੱਚ ਉਹ ਬਕਾਇਦਾ ਸ਼ਾਮਲ ਹੁੰਦਾ ਸੀ। ਗੱਲਬਾਤ ਨੂੰ ਸਮਝਦਾ ਅਤੇ ਅੱਗੇ ਤੋਰਦਾ ਤੇ ਫੇਰ ਜਥੇਦਾਰ ਵੱਲ ਝਾਕਦਾ ਅਤੇ ਗੱਲ ਅੱਗੇ ਤੋਰਦਾ। ਜਥੇਦਾਰ ਸੰਘਾ ਆਪ ਬਹੁਤ ਘੱਟ ਬੋਲਦਾ ਸੀ। ਸਾਰੀ ਗੱਲਬਾਤ ਉਹ ਸਿੰਘ ਬਹੁਤ ਸਲੀਕੇ ਨਾਲ ਕਰਦਾ ਅਤੇ ਫੈਸਲਾ ਜਥੇਦਾਰ ਉੱਤੇ ਛੱਡਦਾ ਸੀ। ਮੈਨੂੰ ਉਹਨਾਂ ਦਾ ਇਹ ਤਰੀਕਾ ਬੜਾ ਭਾਇਆ। ਉਹ ਦੋਵੇਂ ਇੱਕ ਜਿਸਮ ਵਾਂਗ ਗੱਲਬਾਤ ਵਿੱਚ ਸ਼ਾਮਲ ਹੁੰਦੇ ਸਨ ਅਤੇ ਬਿਲਕੁਲ ਲੋੜੀਂਦੇ ਸ਼ਬਦ ਹੀ ਵਰਤਦੇ ਸਨ, ਨਾ ਘੱਟ ਨਾ ਵੱਧ। ਜੋ ਵੀ ਬੋਲਣਾ ਉਹਦੇ ਪਿੱਛੇ ਕੋਈ ਵਜ੍ਹਾ ਹੁੰਦੀ। ਸੰਘਾ ਵੀ ਕਾਲਜ ਤੱਕ ਪੜ੍ਹਿਆ ਸੀ, ਉਹ ਵੀ ਪੜ੍ਹਿਆ ਹੋਇਆ ਜਾਪਦਾ ਸੀ। ਹੁਣ ਮੈਂ ਸੋਚਦਾ ਹਾਂ ਉਹ ਸਿੰਘ ਸਿਰੇ ਦੇ ਰਾਜਨੀਤਿਕਾਂ ਵਾਲੀ ਸਮਝ ਰੱਖਦਾ ਸੀ। ਉਹਦੀ ਆਪਣੇ ਆਪ ਤੇ ਅਤੇ ਸਾਰੇ ਹਾਲਾਤ ਤੇ ਪੂਰੀ ਪਕੜ ਹੁੰਦੀ। ਮੈਨੂੰ ਪਤਾ ਲੱਗਿਆ ਕਿ ਉਹ ਸਿੰਘ ਭਗੌੜਾ ਵੀ ਨਹੀਂ ਸੀ ਅਤੇ ਆਪਣੇ ਇਲਾਕੇ ਦਾ ਮੋਹਤਬਰ ਬੰਦਾ ਸੀ। ਉਹਦੇ ਕੋਲ ਹੋਰ ਜਥੇਬੰਦੀਆਂ ਦੇ ਸਿੰਘ ਵੀ ਆਉਂਦੇ ਸਨ। ਉਹਨਾਂ ਦਿਨਾਂ ਵਿੱਚ ਮਾਝੇ ਵਿੱਚ ਸਿੰਘਾਂ ਦਾ ਦਬਦਬਾ ਸੀ। ਸਾਰੇ ਸਰਪੰਚ ਅਤੇ ਮੋਹਤਬਾਰ ਉਹਨਾਂ ਨੂੰ ਮਿਲਿਆਂ ਬਗੈਰ ਰਹਿ ਨਹੀਂ ਸਕਦੇ ਸੀ। ਸਿਰਫ ਮਿਲਣ ਅਤੇ ਪ੍ਰਸ਼ਾਦਾ ਛਕਣ ਉੱਤੇ ਸਰਕਾਰ ਸ਼ੱਕ ਨਹੀਂ ਸੀ ਕਰਦੀ, ਕਿਉਂਕਿ ਉਸ ਵੇਲੇ ਇਹ ਸੱਚ ਸੀ ਕਿ ਸਿੰਘਾਂ ਦੇ ਉਲਟ ਜਾ ਕੇ ਉੱਥੇ ਰਹਿਣਾ ਮੁਸ਼ਕਲ ਸੀ। ਆਮ ਤੌਰ ਤੇ ਮੋਹਤਬਾਰ ਪਰਿਵਾਰ ਵਿੱਚੋਂ ਹੋਣ ਕਰਕੇ ਪੁਲਿਸ ਬੰਦਿਆਂ ਉੱਤੇ ਸ਼ੱਕ ਨਹੀਂ ਕਰਦੀ ਸੀ। ਅਤੇ ਇੱਕ ਜਥੇਬੰਦੀ ਨੇ ਕਿਸੇ ਪਿੰਡ ਵਿੱਚ ਕੋਈ ਬੰਦਾ ਮਾਰ ਦਿੱਤਾ ਸੀ ਕਿ ਇਹਨੇ ਸਾਡੇ ਸਿੰਘ ਸ਼ਹੀਦ ਕਰਵਾਏ ਹਨ। ਇੱਕ ਅਹਿਮ ਬੈਠਕ ਵਿੱਚ ਇਸ ਗੱਲ ਉੱਤੇ ਤਲਖੀ ਹੋ ਗਈ, ਕਿਉਂਕਿ ਦੂਸਰੀ ਜਥੇਬੰਦੀ ਦਾ ਕਹਿਣਾ ਸੀ ਕਿ ਉਹ ਬੰਦਾ ਸਹੀ ਸੀ, ਸਾਡਾ ਬੰਦਾ ਸੀ ਅਤੇ ਗਲਤ ਮਾਰਿਆ ਹੈ। ਗੱਲ ਕਿਸੇ ਸਿਰੇ ਨਹੀਂ ਲੱਗ ਰਹੀ ਸੀ, ਤਲਖੀ ਹੋਰ ਵਧ ਰਹੀ ਸੀ। ਉਸ ਸਿੰਘ ਨੇ ਬੜੀ ਨਿਮਰਤਾ ਨਾਲ ਦਖਲ ਦਿੱਤਾ, ਕਿਹਾ ਕਿ ਸਿੰਘਾਂ ਵਿੱਚ ਇਹੋ ਜਿਹੀ ਹਾਲਤ ਨਹੀਂ ਆਉਣੀ ਚਾਹੀਦੀ। ਜੋ ਹੋਇਆ ਉਹ ਤਾਂ ਹੁਣ ਅਸੀਂ ਨਹੀਂ ਬਦਲ ਸਕਦੇ। ਆਓ ਪੰਥ ਦੇ ਵਡੇਰੇ ਹਿੱਤ ਲਈ ਅੱਗੋਂ ਤੋਂ ਬੰਨ ਨੂੰ ਬੰਨੀਏ ਕਿ ਅੱਗੇ ਤੋਂ ਇੰਜ ਨਾ ਹੋਵੇ। ਸਰਪੰਚ ਨੇ ਦੱਸਿਆ ਕਿ ਉਹਦੇ ਪਿੰਡ ਅਤੇ ਨਾਲ ਦੇ ਕੁਝ ਪਿੰਡਾਂ ਵਿੱਚ ਉਹਨਾਂ ਨੇ ਗੁਰਮਤੇ ਦੀ ਵਿਧੀ ਰਾਹੀਂ ਪੰਚਾਇਤਾਂ ਬਣਾਈਆਂ ਹਨ। ਇਸ ਕਰਕੇ ਕਿਸੇ ਵੀ ਪਿੰਡ ਬਾਰੇ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਹਰ ਖਾੜਕੂ ਜਥੇਬੰਦੀ ਉਹ ਪੰਚਾਇਤ ਨਾਲ ਸਲਾਹ ਕਰਦੀ ਹੈ। ਇਹ ਪੰਚਾਇਤਾਂ ਵੋਟਾਂ ਵਾਲੇ ਤਰੀਕੇ ਨਾਲ ਨਹੀਂ ਬਣੀਆਂ ਸਨ, ਜਿਸ ਨੇ ਲੋਕਾਂ ਨੂੰ ਪਾੜਿਆ ਅਤੇ ਵੰਡਿਆ ਸੀ। ਪੰਥਕ ਰਵਾਇਤ ਅਨੁਸਾਰ ਚੁਣੀ ਹੋਈ ਪੰਚਾਇਤ ਵਿੱਚ ਫੈਸਲਾ ਵੀ ਪੰਥਕ ਜੁਗਤ ਅਨੁਸਾਰ ਹੀ ਹੁੰਦਾ ਹੈ। ਸਰਪੰਚ ਕਹਿਣ ਲੱਗਾ ਕਿ ਇਸ ਪੰਚਾਇਤੀ ਤਰੀਕੇ ਕਾਰਨ ਹੁਣ ਸਾਡੇ ਇਲਾਕੇ ਵਿੱਚ ਸੁੱਖ ਸਾਂਦ ਹੈ ਤੇ ਸਿੰਘਾਂ ਵਿੱਚ ਆਪਸੀ ਜਾਂ ਲੋਕਾਂ ਨਾਲ ਕੋਈ ਗਲਤਫਹਿਮੀ ਜਾਂ ਵੋਟਾਂ ਵਰਗਾ ਸੌੜਾਪਨ ਪੈਦਾ ਨਹੀਂ ਹੋਇਆ। ਉਹਦੀ ਗੱਲ ਸਾਰਿਆਂ ਨੇ ਸੁਣੀ ਅਤੇ ਮੰਨਿਆ ਕਿ ਉਹਦਾ ਸੁਝਾਅ ਸਹੀ ਹੈ। ਇਸ ਤਰ੍ਹਾਂ ਗੱਲ ਨਿਬੜੀ। ਇਹ ਪੰਚਾਇਤਾਂ ਕੁਝ ਥਾਵਾਂ ਤੇ ਬਣੀਆਂ ਵੀ, ਪਰ ਸਭ ਕੁਝ ਲਾਗੂ ਨਾ ਹੋ ਸਕਿਆ। ਜਥੇਬੰਦੀਆਂ ਦੀ ਇੱਕ ਮਿਲਣੀ ਕਾਲੇ ਕੇ ਪਿੰਡ ਵਿੱਚ ਸੀ। ਮਿਲਣ ਤੋਂ ਬਾਅਦ ਰਾਤੀ 10 ਕੁ ਵਜੇ ਜਦੋਂ ਜਾਣ ਲੱਗੇ ਤਾਂ ਸੰਜੋਗ ਵਸ ਉਹ ਸਿੰਘ ਮੇਰੇ ਕੋਲ ਇਕੱਲਾ ਰਹਿ ਗਿਆ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਭਗੌੜੇ ਵੀ ਨਹੀਂ ਹੋ, ਸਾਨੂੰ ਸਾਰਿਆਂ ਨੂੰ ਤੇ ਜਥੇਦਾਰ ਨੂੰ ਮਿਲਦੇ ਵੀ ਹੋ, ਇਹ ਤਾਂ ਡਾਢੀ ਜੋਖਮ ਵਾਲੀ ਗੱਲ ਹੈ। ਉਹਨੇ ਗੰਭੀਰ ਸੁਭਾਅ ਮੁਤਾਬਕ ਕਿਹਾ ਕਿ ਤੁਸੀਂ ਸਹੀ ਫਰਮਾਇਆ ਹੈ, ਮੈਂ ਭਗੌੜਾ ਨਹੀਂ ਹਾਂ। ਜਥੇਦਾਰ ਪੰਥ ਦਾ ਸਰਮਾਇਆ ਹੈ, ਉਹਨੂੰ ਮੇਰੇ ਤੇ ਮਾਣ ਹੈ, ਇਹ ਗੱਲ ਮੇਰੇ ਲਈ ਬੜੇ ਮਾਣ ਵਾਲੀ ਹੈ। ਮੈਂ ਪੁੱਛਿਆ ਕਿ ਅੱਗੇ ਬਾਰੇ ਨਹੀਂ ਸੋਚਿਆ? ਉਸ ਦਾ ਜਵਾਬ ਸੀ ਕਿ ਅੱਗਾ ਕਿਸ ਨੇ ਵੇਖਿਆ ਹੈ, ਬਾਕੀ ਮੈਂ ਤਿਆਰ ਹਾਂ, ਰੱਬ ਜੋ ਕਰੂ ਭਲੀ ਕਰੂ, ਤੁਸੀਂ ਨਿਸ਼ਚਿੰਤ ਰਹੋ। ਕੁਝ ਸਮੇਂ ਬਾਅਦ ਜਥੇਦਾਰ ਸੁਖਵਿੰਦਰ ਸਿੰਘ ਸੰਘਾ ਅਤੇ ਇੱਕ ਹੋਰ ਸਿੰਘ ਸ਼ਹੀਦ ਹੋ ਗਏ। ਮੈਂ ਉਸ ਵਕਤ ਇੱਥੇ ਨਹੀਂ ਸਾਂ। ਜਦੋਂ ਅਪ੍ਰੈਲ 1992 ਵਿੱਚ ਇੱਥੇ ਆਇਆ ਤਾਂ ਚੰਡੀਗੜ੍ਹ ਵਿੱਚ ਜਥੇਦਾਰ ਹਰਮਿੰਦਰ ਸਿੰਘ ਸੁਲਤਾਨਵਿੰਡ ਪਰਮਜੀਤ ਸਿੰਘ ਪੰਜਵੜ, ਮੁਖੀ ਖਾਲਿਸਤਾਨ ਕਮਾਂਡੋ ਫੋਰਸ ਮਿਲੇ। ਰਾਤ ਸਮੇਂ ਇਕੱਠੇ ਹੀ ਰਹੇ ਤਾਂ ਮੈਂ ਹਰਮਿੰਦਰ ਸਿੰਘ ਤੋਂ ਉਸ ਸਿੰਘ ਬਾਬਤ ਪੁੱਛਿਆ ਤਾਂ ਉਹਨੇ ਕਿਹਾ, ਜਦੋਂ ਤੋਂ ਫੌਜ ਆਈ ਹੈ ਜ਼ੁਲਮ ਹੱਦਾਂ ਬੰਨੇ ਟੱਪ ਗਿਆ ਹੈ। ਸਿੰਘਾਂ ਦਾ ਦਬਦਬਾ ਘਟ ਗਿਆ ਤਾਂ ਪੁਲਿਸ ਨੇ ਸਿੰਘਾਂ ਦੇ ਪਰਿਵਾਰ ਚੁੱਕ ਲਏ, ਜਿਨ੍ਹਾਂ ਦਾ ਲੋਕਾਂ ਵਿੱਚ ਸਤਿਕਾਰ ਸੀ। ਕੁਝ ਮਾਰੇ, ਕੁਝ ਭਜਾਏ ਅਤੇ ਕਈਆਂ ਦਾ ਕੁਝ ਵੀ ਪਤਾ ਨਹੀਂ ਲੱਗਿਆ। ਇਹ ਸਰਪੰਚ ਨਾਲ ਵੀ ਇਹੀ ਹੋਇਆ। ਉਸ ਨੂੰ ਪੁਲਿਸ ਅਤੇ ਫੌਜ ਨੇ ਰਲ ਕੇ ਚੁੱਕਿਆ ਤੇ ਫਿਰ ਉਹ ਅਲੋਪ ਹੀ ਹੋ ਗਿਆ। ਉਹਨੂੰ ਕਿਸੇ ਨਹੀਂ ਵੇਖਿਆ ਅਤੇ ਉਹਦੇ ਬਾਰੇ ਕੁਝ ਨਹੀਂ ਸੁਣਿਆ। ਮੈਂ ਸੌਣ ਵੇਲੇ ਉਸ ਡਾਢੇ ਬੰਦੇ ਨੂੰ ਯਾਦ ਕੀਤਾ ਤਾਂ ਮੈਨੂੰ ਉਹਦੇ ਉਹ ਬੋਲ ਚੇਤੇ ਆਏ, ਤੁਸੀਂ ਨਿਸ਼ਚਿੰਤ ਰਹੋ, ਮੈਂ ਤਿਆਰ ਹਾਂ। ਉਹ ਤਾਂ ਤਿਆਰ ਸੀ ਇਸ ਭਿਆਨਕ ਅੰਤ ਅਤੇ ਵੀਰਾਨ ਗੁੰਮਨਾਮੀ ਲਈ। ਸਿੰਘਾਂ ਨੂੰ ਆਉਣ ਵਾਲੀ ਪੀੜ ਉਹਨੇ ਖਿੱਚ ਲਈ ਸੀ। ਉਸ ਵੱਲੋਂ ਪੰਥ ਨਿਸ਼ਚਿੰਤ ਸੀ। ਪਰ ਮੈਨੂੰ ਇੱਕ ਚਿੰਤਾ ਨਹੀਂ ਛੱਡਦੀ ਕਿ ਉਹ ਬੰਦੇ ਜਿਨ੍ਹਾਂ ਨੇ ਪੰਥ ਤੋਂ ਆਪਣਾ ਬੰਦ-ਬੰਦ ਕੁਰਬਾਨ ਕੀਤਾ ਅਤੇ ਪੰਥ ਦੀ ਝੋਲੀ ਉੱਜਲ ਕਿਰਦਾਰ ਪਾਇਆ, ਉਹਨਾਂ ਨੂੰ ਅਸੀਂ ਆਪਣੇ ਚੇਤਿਆਂ ਵਿੱਚੋਂ ਵਿਸਾਰ ਰਹੇ ਹਾਂ। ਜੱਗ ਲਈ ਭਾਵੇਂ ਉਹ ਕੋਈ ਵੀ ਨਾ ਹੋਵੇ, ਪਰ ਉਹ ਪੰਥ ਲਈ ਬਹੁਤ ਖਾਸ ਸੀ। ਉਹ ਜਥੇਬੰਦੀਆਂ ਦੇ ਮੁਖੀਆਂ ਦੀ ਬੈਠਕ ਵਿੱਚ ਬੈਠਦਾ ਸੀ ਤਾਂ ਉਹ ਸਾਡੇ ਕਿਸੇ ਨਾਲੋਂ ਵੀ ਘੱਟ ਨਹੀਂ ਸੀ। ਨਾਮ ਵਾਲਿਆਂ ਨੂੰ ਤਾਂ ਅਸੀਂ ਯਾਦ ਰੱਖ ਰਹੇ ਹਾਂ, ਜਿਹੜਿਆਂ ਨੂੰ ਨਾਮ ਦੀ ਕੋਈ ਪਰਵਾਹ ਨਹੀਂ ਸੀ, ਉਹ ਅਸੀਂ ਕਿਉਂ ਭੁਲਾ ਰਹੇ ਹਾਂ? ਜੇ ਮੈਂ ਉਹਦਾ ਨਾਮ ਪਤਾ ਲੱਭਣਾ ਚਾਹਾਂ ਤਾਂ ਲੱਭਿਆ ਜਾ ਸਕਦਾ ਹੈ, ਪਰ ਉਹ ਅਸਲ ਕਿਰਦਾਰ ਵਜੋਂ ਅਨਾਮ ਰਹਿਣ ਵਾਲੇ ਹਿੱਸੇ ਵਿੱਚੋਂ ਸੀ ਅਤੇ ਰਹੇਗਾ ਵੀ। ਉਹਦੇ ਵਰਗੇ ਹੋਰ ਵੀ ਅਨੇਕਾਂ ਸਨ ਜਿਹੜੇ ਵੱਡੇ ਨਾਮ ਵਾਲਿਆਂ ਨਾਲ ਵਿਚਰੇ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ। ਉਹਨਾਂ ਨੇ ਨਾਮ ਵਾਲਿਆਂ ਨੂੰ ਵੱਡੇ ਕੀਤਾ ਅਤੇ ਆਪ ਬੇਨਾਮਾਂ ਦੀ ਕਤਾਰ ਵਿੱਚ ਜਾ ਬਿਰਾਜੇ। ਇਹ ਪੰਥ ਦੇ ਇਤਿਹਾਸ ਦਾ ਹੀ ਵਰਤਾਰਾ ਨਹੀਂ ਹੈ, ਸਗੋਂ ਦੁਨੀਆ ਦੇ ਇਤਿਹਾਸ ਦੀਆਂ ਵੀ ਦੋ ਤਹਿਾਂ ਹਨ। ਪਹਿਲੀ ਤਹਿ ਇੱਕ ਨਾਮ ਵਾਲਿਆਂ ਦੀ ਹੈ, ਜੋ ਸਭ ਨੂੰ ਵਿਖਾਈ ਦਿੰਦੀ ਹੈ। ਦੂਜੀ ਤਹਿ ਅਨਾਮ ਕਿਰਦਾਰਾਂ ਦੀ ਹੈ। ਜ਼ਿੰਦਗੀ ਦੇ ਅਮਲ ਵਿੱਚ ਅਨਾਮ ਕਿਰਦਾਰਾਂ ਦਾ ਹਿੱਸਾ ਘੱਟ ਨਹੀਂ ਹੁੰਦਾ। ਪਹਿਲੀ ਤਹਿ ਸਾਨੂੰ ਨਾਮ ਵਾਲੇ ਮਹਾਨ ਅਮਲ ਵਾਲੇ ਕਿਰਦਾਰਾਂ ਦੇ ਚਾਨਣ ਮੁਨਾਰੇ ਦਿੰਦੀ ਹੈ। ਦੂਜੀ ਤਹਿ ਸਾਡੇ ਸਾਂਝੇ ਅਮਲ ਦੀ ਮਾਸੂਮੀਅਤ ਨੂੰ ਘੜਦੀ ਹੈ। ਇਹ ਸਿੰਘ ਆਪਣੇ ਕਿਰਦਾਰ ਨਾਲ ਪੰਥ ਦੇ ਸਾਂਝੇ ਕਿਰਦਾਰ ਵਿੱਚ ਹਿੱਸਾ ਪਾ ਗਿਆ। ਧੰਨਵਾਦ।